ਪੇਸ਼ਾਬ ਦਾ ਬਾਰ-ਬਾਰ ਆਉਣਾ, ਪੇਸ਼ਾਬ ਦਾ ਲੀਕ ਹੋਣਾ, ਪੇਸ਼ਾਬ ਦਾ ਤੁਪਕਾ ਤੁਪਕਾ ਆਉਣਾ, ਜਾਂ ਫਿਰ ਇਹ ਕਹਿ ਲਈਏ ਮਰਦਾਂ ਦੇ ਵਿੱਚ ਪ੍ਰੋਸਟੇਟ ਦਾ ਸਾਈਜ਼, ਗਦੂਦਾਂ ਦਾ ਸਾਈਜ਼ ਵੱਡਾ ਹੋ ਜਾਂਦਾ ਹੈ, ਤਾਂ ਵੀ ਪੇਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ। 70% ਔਰਤਾਂ ਦੇ ਵਿੱਚ ਪੇਸ਼ਾਬ ਦੀ ਜ਼ਿਆਦਾ ਦਿੱਕਤ ਪਾਈ ਜਾਂਦੀ ਹੈ, 30% ਮਰਦਾਂ ਦੇ ਵਿੱਚ ਪਾਈ ਜਾਂਦੀ ਹੈ। ਸੋ ਅਗਰ ਤੁਹਾਡਾ ਪੇਸ਼ਾਬ ਲੀਕ ਹੋ ਰਿਹਾ ਹੈ ਜਾਂ ਫਿਰ ਤੁਹਾਨੂੰ ਪੇਸ਼ਾਬ ਦੀ ਇਨਫੈਕਸ਼ਨ ਹੋ ਗਈ ਹੈ, ਉਸ ਦੇ ਲਈ ਆਸਾਨ ਕਸਰਤਾਂ ਲੈ ਕੇ ਆਏ ਹਾਂ, ਕਿਉਂਕਿ ਜਿਹੜਾ ਬਲੈਡਰ ਹੈ ਉਹ 400 ਤੋਂ ਲੈ ਕੇ 600 ml ਤੱਕ ਜਿਹੜਾ ਯੂਰਿਨ ਹੈ, ਜਿਹੜਾ ਪੇਸ਼ਾਬ ਹੈ, ਉਹ ਬਲੈਡਰ ਦੇ ਵਿੱਚ ਰੱਖ ਸਕਦਾ ਹੈ। ਅਗਰ ਆਪਣਾ ਓਵਰ ਐਕਟਿਵ ਬਲੈਡਰ ਹੋ ਜਾਵੇ, ਮਸਲਸ ਬਲੈਡਰ ਦੇ ਡਿਸਟਰਬ ਹੋ ਜਾਣ, ਤਾਂ ਆਪਾਂ ਨੂੰ ਪਿਸ਼ਾਬ ਦੇ ਵਿੱਚ ਦਿੱਕਤ ਪਰੇਸ਼ਾਨੀ ਆਉਂਦੀ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਇਹ ਗੱਲ ਆਪਣੇ ਤੁਸੀਂ ਫੈਮਿਲੀ ਫਿਜ਼ੀਓਥੈਰੇਪਿਸਟ ਨਾਲ ਜਾਂ ਆਪਣੇ ਫੈਮਿਲੀ ਡਾਕਟਰ ਨਾਲ ਜ਼ਰੂਰ ਸ਼ੇਅਰ ਕਰਿਓ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। This is Dr.Gurshersinghsaran. ਆਸਾਨ ਕਸਰਤਾਂ ਕਿਹੜੀਆਂ ਨੇ? ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ, ਪਰ ਇੱਕ ਬਲੈਡਰ ਹੋਲਡਿੰਗ ਟੈਕਨੀਕ ਹੁੰਦੀ ਹੈ। ਜਦੋਂ ਵੀ ਤੁਹਾਨੂੰ ਪਿਸ਼ਾਬ ਆਇਆ, ਪਾਣੀ ਰੱਜ ਕੇ ਪੀਓ। ਪਿਸ਼ਾਬ ਆਏਗਾ, ਉਸ ਨੂੰ 10 ਕੁ ਮਿੰਟ ਲਈ ਰੋਕਣ ਦੀ ਕੋਸ਼ਿਸ਼ ਕਰੋ, ਚਾਹੇ ਉਹ ਲੀਕ ਹੋ ਜਾਵੇ, ਤੁਸੀਂ ਬਾਥਰੂਮ 'ਚ ਬੈਠ ਕੇ ਹੀ ਉਸ ਨੂੰ ਜ਼ਰੂਰ ਰੋਕਿਓ। ਐਦਾਂ 3 ਮਹੀਨੇ ਕਰੋ ਔਰ ਉਸ ਦਾ ਟਾਈਮ ਲਿਖੋ ਵੀ ਹਾਂ, ਇੰਨੇ ਵਜੇ ਅਸੀਂ ਪਿਸ਼ਾਬ ਕਰਨ ਗਏ ਸੀ ਔਰ ਇੰਨੀ ਦੇਰ ਅਸੀਂ ਰੋਕ ਪਾਏ। ਇਹ ਬਹੁਤ ਜ਼ਰੂਰੀ ਹੈ। ਹੁਣ ਗੱਲ ਕਰਨ ਲੱਗੇ ਹਾਂ ਕਸਰਤਾਂ ਦੀ। ਪਹਿਲੀ ਕਸਰਤ ਕੀ ਕਰਾਂਗੇ? ਪੈਲਵਿਕ ਟਿਲਟ ਕਰਾਂਗੇ। ਪੈਲਵਿਕ ਟਿਲਟ ਮਤਲਬ ਕਿਉਂਕਿ ਪੈਲਵਿਸ ਦੇ ਮਸਲ ਸਟਰੋਂਗ ਕਰਨੇ ਹੁੰਦੇ ਨੇ। ਇਹ ਆਪਣਾ ਪੈਲਵਿਸ ਆ ਗਿਆ। ਦੇਖੋ, ਪਹਿਲਾਂ ਆਪਾਂ ਇਸ ਨੂੰ ਉੱਪਰ ਫਿਰ ਥੱਲੇ, ਉੱਪਰ ਥੱਲੇ, ਦੇਖੋ ਉੱਪਰ ਥੱਲੇ, ਐਦਾਂ 15 ਤੋਂ 20 ਵਾਰ ਇਸ ਦੇ 3 ਤੋਂ 4 ਸੈੱਟ ਲਾਓ। ਦੂਜੀ ਕਸਰਤ ਕੀ ਕਰਾਂਗੇ? ਇੱਕ ਬਾਲ ਲੈ ਲਾਂਗੇ, ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਕੇ ਆਪਾਂ ਪ੍ਰੈਸ ਕਰਾਂਗੇ। 15 second hold, then relax, 15 second hold, then relax, 4 ਤੋਂ 5 ਸੈੱਟ ਲਾਓ। ਉਸ ਤੋਂ ਅਗਲੀ ਕਸਰਤ, ਬਾਲ ਨੂੰ ਵਿੱਚ ਰੱਖਾਂਗੇ ਔਰ ਲੱਕ ਨੂੰ ਹਵਾ ਚੱਕ ਦਾਂਗੇ, 15 ਸੈਕਿੰਡ ਹੋਲਡ, then relax, ਇਸ ਦੇ ਵੀ ਪੂਰੇ 10 ਸੈੱਟ ਸਵੇਰੇ, ਦੁਪਹਿਰੇ, ਸ਼ਾਮ। ਇਸ ਤੋਂ ਅਗਲੀ ਜਿਹੜੀ ਕਸਰਤ ਕਰਾਂਗੇ, ਬ੍ਰਿਜਿੰਗ ਹੀ ਕਰਾਂਗੇ, ਪਰ ਅੱਡੀਆਂ ਵੀ ਆਪਾਂ ਨਾਲ ਦੀ ਨਾਲ ਹਵਾ ਚੱਕਾਂਗੇ। ਦੇਖੋ, ਅੱਡੀਆਂ ਆਪਾਂ ਉੱਪਰ ਚੱਕ ਦੇਣੀਆਂ ਨੇ ਔਰ ਲੱਕ ਵੀ ਉੱਪਰ ਚੱਕਣਾ ਹੈ। ਇੱਥੇ 15 ਸੈਕਿੰਡ ਹੋਲਡ, then relax, ਇਸ ਦੇ ਵੀ 5 ਸੈੱਟ ਸਵੇਰੇ, ਦੁਪਹਿਰੇ, ਸ਼ਾਮ। ਉਸ ਤੋਂ ਅਗਲੀ ਕਸਰਤ ਬਟਰਫਲਾਈ। ਬੈਠ ਕੇ ਬਟਰਫਲਾਈ ਕਰੋ। ਇਦਾਂ ਵੀ ਤੁਸੀਂ 30 ਗਿਣੋ, 4 ਸੈੱਟ ਇਸ ਦੇ ਲਾਓ। ਆਸਾਨ ਕਸਰਤਾਂ ਕਰੋ, ਰੱਜ ਕੇ ਪਾਣੀ ਪੀਓ। ਪਿਸ਼ਾਬ ਜੋ ਲੀਕ ਹੋ ਰਿਹਾ ਹੈ, ਉਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।